ਮੇਰਾ ਸਵਰਨਜੀਤ ਕੌਰ।
सुरेश जी, आपको आज नियुक्ति पत्र मिला, उसके बारे में क्या?
ਸਰ, ਬਹੁਤ ਵਧੀਆ ਲੱਗ ਰਿਹਾ ਹੈ। ਕਾਫੀ ਸਮੇਂ ਤੋਂ ਅਸੀਂ ਠੇਕੇ ਤੇ ਜੌਬ ਕਰ ਰਹੇ ਸੀ, ਠੇਕੇ ਦੇ ਆਧਾਰ ਤੇ 16 ਸਾਲਾਂ ਤੋਂ। 16 ਸਾਲਾਂ ਦੇ ਵਿੱਚ ਕਿਤੇ
ਮੈਂ ਮਾਨ ਸਰਕਾਰ ਦਾ ਬੜਾ ਸ਼ੁਕਰੀਆ ਕਰਦਾ ਜੀ, ਜਿਸ 'ਚ ਸਾਡਾ ਜ਼ੀਰੋ ਬਿੱਲ ਆ ਰਿਹਾ ਜੀ ਇਸ ਟਾਈਮ, ਜਿਸ 'ਚ ਸਾਨੂੰ ਬਹੁਤ ਫਾਇਦੇ ਹੋਏ ਆ। ਜਿਹਦੇ ਘਰ ਦੇ ਖਰਚੇ ਜਿਹੜੇ ਹੋਰ ਚੱਲਦੇ ਪਰ ਬਿਜਲੀ ਦੇ ਬਿੱਲ ਭਰਦੇ ਸੀ ਅਸਾਂ ਵੀ, ਉਹ ਖਰਚਿਆਂ 'ਚ ਸਾਨੂੰ ਬਹੁਤ ਫਾਇਦਾ ਹੋ ਗਿਆ ਜੀ। ਇਹ ਮਾਨ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿੱਦਾਂ ਇਹ ਮਾਨ ਸਰਕਾਰ ਹੁਣ ਕੰਮ ਕਰ ਰਹੀ ਹੈ ਜੀ, ਇੱਦਾਂ ਹੀ ਕੰਮ ਕਰਦੀ ਰਹੇ। ਅਸੀਂ ਇਸ ਟਾਈਮ ਜਿਹੜਾ 1500 2000 ਰੁਪਈਆ ਬਿੱਲ ਆਉਂਦਾ ਤਾ, ਉਹਦੇ ਦਾ ਰਾਸ਼ਨ ਲੈ ਲੈਂਦੇ ਆ, ਸਾਨੂੰ ਬਹੁਤ ਫਾਇਦਾ ਹੋਇਆ ਜੀ। ਅਸੀਂ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਦੀ ਹਰ ਮਹੀਨੇ ਆਉਣ ਵਾਲੇ ਬਿਜਲੀ ਦੇ ਬਿੱਲਾਂ ਦੀ ਚਿੰਤਾ ਖਤਮ ਕੀਤੀ ਹੈ। ਪੰਜਾਬ ਸਰਕਾਰ ਨੇ ਸੂਬੇ ਦੇ ਲੋਕਾਂ ਦੀ ਬਿਜਲੀ ਮੁਫਤ ਕਰਕੇ ਆਰਥਿਕ ਲਾਭ ਪਹੁੰਚਾਇਆ ਹੈ। ਹੁਣ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ 600 ਯੂਨਿਟ ਬਿਜਲੀ ਮੁਫਤ ਦੇ ਐਲਾਨ ਤੋਂ ਬਾਅਦ ਘਰੇਲੂ ਬਿਜਲੀ ਖਪਤਕਾਰਾਂ ਦੇ ਵਿੱਚੋਂ 90% ਘਰਾਂ ਦੇ ਬਿਜਲੀ ਬਿੱਲ ਜ਼ੀਰੋ ਆਉਂਦੇ ਹਨ। ਜਿਹੜਾ ਪੈਸਾ ਲੋਕ ਪਹਿਲਾਂ ਬਿਜਲੀ ਬਿੱਲਾਂ ਦੇ ਭੁਗਤਾਨ 'ਚ ਖਰਚ ਕਰਦੇ ਸਨ, ਹੁਣ ਉਹੀ ਪੈਸਾ ਪਰਿਵਾਰ ਲਈ ਖਰਚ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਘਰੇਲੂ ਖਪਤਕਾਰਾਂ ਨੂੰ ਵੱਡੀ ਆਰਥਿਕ ਰਾਹਤ ਮਿਲੀ ਹੈ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਉਮੀਦ ਸੀ ਸਾਨੂੰ ਕਿ ਸਾਨੂੰ ਜਿਹੜੀਆਂ ਸਰਕਾਰਾਂ ਪਿੱਛੇ ਲੰਘੀਆਂ ਨੇ ਕਿ ਸਾਨੂੰ ਪੱਕੇ ਕਰਨਗੀਆਂ ਕਰਨਗੀਆਂ, ਪਰ ਕਿਸੇ ਨੇ ਕੁਝ ਨਹੀਂ ਕੀਤਾ। ਪਰ ਮਾਨ ਸਰਕਾਰ ਆਈ, ਇਹਨੇ ਨਵੀਆਂ ਪੋਸਟਾਂ ਕੱਢੀਆਂ ਰੈਗੂਲਰ, ਉਹਨਾਂ ਦੇ ਵਿੱਚ ਸਾਨੂੰ ਮੌਕਾ ਦਿੱਤਾ ਤੇ ਅਸੀਂ ਅੱਜ ਵਧਾਈ ਦੇ ਪਾਤਰ ਆਂਗੇ ਕਿ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ। ਸੀਐਮ ਸਰ ਵੱਲੋਂ ਸਾਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
कितने समय से आप नौकरी?
ਸਰ, 16 ਸਾਲ ਹੋ ਚੁੱਕੇ ਆ ਜੀ। 16 ਸਾਲ ਤੋਂ ਬਾਅਦ ਹੁਣ ਨਵੀਂ ਭਰਤੀ ਜਿਹੜੀ ਹੋਈ ਸੀ, ਅਸੀਂ ਉਹਦੇ ਵਿੱਚ ਅਪਾਇੰਟਮੈਂਟ ਸਾਨੂੰ ਮਿਲੀ ਹੈਗੀ।
इस दौरान कभी अपना सरकारों के खिलाफ धरने प्रदर्शन किए?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਕੀਤੇ ਨੇ।
और लग उम्मीद थी आपको ये नौकरी?
ਨਹੀਂ, ਇਸ ਨੌਕਰੀ ਤਾਂ ਹੁਣ ਤਾਂ ਉਮੀਦ ਬਿਲਕੁਲ ਹੀ ਛੱਡਤੀ ਸੀ ਜੀ ਅਸੀਂ, ਤੇ ਹੁਣ ਅਸੀਂ ਕਾਫੀ ਜ਼ਿਆਦਾ ਖੁਸ਼ ਹਾਂਗੇ ਇਸ ਨੌਕਰੀ ਤੋਂ।
ਤੁਹਾਨੂੰ ਲੱਗਦਾ ਹੈਗਾ ਕਿ ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਕਿ ਇਮਾਨਦਾਰੀ ਨਾਲ ਨੌਕਰੀ ਮਿਲੇਗੀ, ਕੋਈ ਪੈਸੇ ਨਹੀਂ ਲੱਗੇ?
ਹਾਂਜੀ ਹਾਂ, ਸਭ ਕੁਝ ਕੋਈ, ਹਾਂ, ਇਹ ਭਰਤੀ ਹੈ ਜਿਹੜੀ ਪੂਰੀ ਪਾਰਦਰਸ਼ੀ ਹੋਈ ਹੈ, ਕੋਈ ਪੈਸਾ ਨਹੀਂ ਲੱਗਿਆ, ਮੈਰਿਟ ਦੇ ਬੇਸ ਤੇ ਸਾਨੂੰ ਇਹ ਜਿਹੜੀ ਸਿਲੈਕਸ਼ਨ ਹੋਈ ਹੈਗੀ ਸਾਡੀ, ਉਹਦੇ ਆਧਾਰ ਤੇ ਸਾਰਾ ਕੁਝ ਮਿਲਿਆ।
ਮੇਰਾ ਨਾਮ ਅੰਕਿਤਾ ਗਰਗ, ਮੈਂ ਭਗਤਾ ਭਾਈਕਾ ਡਿਸਟ੍ਰਿਕਟ ਬਠਿੰਡਾ ਤੋਂ ਹਾਂ। ਮੈਨੂੰ ਇੱਥੇ ਕਲਰਕ ਦੀ ਨੌਕਰੀ ਮਿਲੀ ਹੈਗੀ ਸਿਹਤ ਵਿਭਾਗ ਦੇ ਵਿੱਚ। ਕਦੇ ਸੋਚਿਆ ਤਾਂ ਨਹੀਂ ਸੀਗਾ ਵੀ ਨੌਕਰੀ ਮਿਲੂਗੀ, ਪਰ ਮੈਨੂੰ ਇੱਥੇ ਆਪਦੇ ਹਸਬੈਂਡ ਦੀ ਜੋਬ ਮਿਲੀ ਹੈਗੀ। ਅੱਜ ਦੀ ਸਰਕਾਰ ਆ ਜਿਹੜੀ, ਉਹ ਬਹੁਤ ਵਧੀਆ ਤਰੀਕੇ ਨਾਲ ਸਾਰਿਆਂ ਨੂੰ ਨੌਕਰੀਆਂ ਦੇ ਰਹੀ ਆ ਤੇ ਅੱਗੇ ਵੀ ਅਸੀਂ ਇਹੀ ਸੋਚਦੇ ਹਾਂ ਵੀ ਅੱਗੇ ਵੀ ਉਹ ਨੌਕਰੀਆਂ ਦੇਊਗੀ ਤੇ ਹਰੇਕ ਦਾ ਮਾਣ ਵਧਾਊਗੀ। ਧੰਨਵਾਦ।
ਉਹਨਾਂ ਦੀ ਡੈਥ ਹੋ ਗਈ ਸੀਗੀ 8 ਮਹੀਨੇ ਪਹਿਲਾਂ ਤੇ ਉਹਨਾਂ ਦੀ ਜੌਬ ਮੈਨੂੰ ਮਿਲੀ ਹੈ ਇੱਥੇ ਐਜ਼ ਅ ਕਲਰਕ, ਤੇ ਮੈਂ ਵਧੀਆ ਮਾਣ ਮਹਿਸੂਸ ਕਰ ਰਹੀ ਹਾਂ, ਪਰ ਜੇ ਆਪਦੀ ਜੌਬ ਮਿਲਦੀ ਹੋਰ ਵੀ ਜ਼ਿਆਦਾ ਵਧੀਆ ਲੱਗਦਾ ਤੇ ਪਰ ਕੋਈ ਨਹੀਂ, ਜੋ ਹੋ ਗਿਆ ਸੋ ਹੋ ਗਿਆ। ਪਰ ਮੈਨੂੰ ਵਧੀਆ ਲੱਗ ਰਿਹਾ ਹੈ ਵੀ ਅੱਜ CM ਸਾਹਿਬ ਨੇ ਇੱਥੇ ਆ ਕੇ ਸਾਨੂੰ ਨਿਯੁਕਤੀ ਪੱਤਰ ਦਿੱਤੇ ਤੇ ਅੱਗੇ ਵੀ ਉਹ ਹੋਰ ਨੌਕਰੀਆਂ ਦੇਣ ਲਈ ਕਹਿ ਕੇ ਗਏ ਆ ਤੇ ਮਾਣ ਹੈ ਸਾਨੂੰ ਵੀ ਉਹ ਹੋਰ ਨੌਕਰੀਆਂ ਬੱਚਿਆਂ ਨੂੰ ਦੇਣਗੇ ਤੇ ਉਹਨਾਂ ਦਾ ਹੌਸਲਾ ਅਫਜ਼ਾਈ ਕਰਨਗੇ।
ਪ੍ਰਭਨੂਰ ਸ਼ਰਮਾ।
ਕਹਾਂ ਸੇ ਹੋ?
ਪਟਿਆਲਾ ਤੋਂ ਹੀ ਹਾਂ ਜੀ।
ਕਿਹੜੇ ਡਿਪਾਰਟਮੈਂਟ ਵਿੱਚ?
ਮੈਡੀਕਲ ਅਫਸਰ।
ਕਿਸ ਤਰ੍ਹਾਂ ਦੇਖਦੇ ਹੈਗੇ ਹੋ, ਪਾਰਦਰਸ਼ਤਾ ਨਾਲ ਹੋਈ ਹੈ ਜਿਹੜੀ ਤੁਹਾਡੀ ਸਿਲੈਕਸ਼ਨ ਹੋਈ ਹੈ?
ਹਾਂਜੀ, ਇਹ ਬਿਲਕੁਲ ਬਹੁਤ ਸਮੂਥਲੀ ਸਾਰਾ ਕੰਮ ਹੋਇਆ ਇਸ ਵਾਰ, ਕੋਈ ਸਿਫਾਰਿਸ਼ ਕੁਛ ਨਹੀਂ ਚੱਲੀ। ਪ੍ਰੋਪਰ ਐਗਜ਼ਾਮ ਹੋਇਆ ਸੀ, ਪ੍ਰੋਪਰ ਮੈਰਿਟ ਬੇਸਿਸ 'ਤੇ ਸਾਰੀ ਐਡਮਿਸ਼ਨ ਹੋਈਆਂ ਨੇ ਤੇ ਮੁੱਖ ਮੰਤਰੀ ਸਾਹਿਬ ਜੀ ਨੇ ਖੁਦ ਆ ਕੇ ਸਾਨੂੰ ਪੱਤਰ ਦਿੱਤਾ ਤੇ ਬਹੁਤ ਖੁਸ਼ੀ ਹੋ ਰਹੀ ਹੈ। ਹਾਂਜੀ, ਮੈਂ ਇਸ ਨੂੰ ਬਿਲਕੁਲ ਇੱਕ ਮੋਟੀਵੇਸ਼ਨ ਦਾ ਦੇਖਦਾ ਕਿ ਜਿਵੇਂ ਉਹਨਾਂ ਨੇ ਸਾਡਾ ਹੌਸਲਾ ਅਫਜ਼ਾਈ ਕੀਤੀ ਤੇ ਮੈਂ ਬਿਲਕੁਲ ਜਿਵੇਂ ਉਹਨਾਂ ਨੇ ਕਿਹਾ ਹੈ, ਮੈਂ ਉੱਦਾਂ ਕੋਸ਼ਿਸ਼ ਕਰਾਂਗਾ ਆਪਣੀ ਪੂਰੀ ਕਿ ਮੈਂ ਸਭ ਦੀ ਮਦਦ ਕਰਾਂ, ਜਿਵੇਂ ਕਿ ਉਹਨਾਂ ਨੇ ਕਿਹਾ ਕਿ ਮਦਦ ਕਰਨੀ ਚਾਹੀਦੀ ਹੈ।